ਅੱਜ ਅਫੀਸ਼ੀਅਲ ਤੌਰ ਤੇ, ਅਧਿਕਾਰਤ ਤੌਰ ਤੇ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਜਾਣਗੇ। ਅੱਜ ਤੀਆਂ ਦਾ ਮੇਲਾ ਤੇ ਤੀਆਂ ਦੇ ਮੇਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਇੱਕ ਵੱਡਾ ਸਿਆਸੀ ਦਾਅ ਖੇਡਣ ਜਾ ਰਹੇ ਨੇ। ਉਸੇ ਦਰਮਿਆਨ ਖਬਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਟਕਸਾਲੀ ਵਲੰਟੀਅਰਾਂ ਤੇ ਵਰਕਰਾਂ ਦੇ ਵਿੱਚ ਹਲਚਲ ਮਚ ਗਈ ਹੈ। ਬਹੁਤੇ ਨਿਰਾਸ਼ ਨੇ ਇਸ ਫੈਸਲੇ ਨੂੰ ਲੈ ਕੇ ਤੇ ਇੱਕ ਬਗਾਵਤ ਦਾ ਸਾਹਮਣਾ ਆਮ ਆਦਮੀ ਪਾਰਟੀ ਨੂੰ ਗਿੱਦੜਬਾਹੇ 'ਚ ਕਰਨਾ ਪੈ ਸਕਦਾ ਹੈ। ਆਮ ਆਦਮੀ ਪਾਰਟੀ ਨੂੰ ਲੋਕ ਸਭਾ ਚੋਣਾਂ 'ਚ ਇਸ ਦਾ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਉਹ ਇੱਕ ਵੱਡਾ ਇਲਾਕਾ ਹੁੰਦਾ ਹੈ, ਵੱਡੇ ਇਲਾਕੇ ਦੇ ਵਿੱਚ ਚਾਹਵਾਨ ਕਈ ਵਾਰ ਜ਼ਿਆਦਾ ਹੋ ਜਾਂਦੇ ਆ ਤਾਂ ਉਸ ਚੱਕਰ 'ਚ, ਪਰ ਇੱਥੇ ਚਾਹਵਾਨ ਸੀ, ਇਲਾਕਾ ਛੋਟਾ ਹੈ ਤੇ ਇਲਾਕਾ ਵੀ ਇੱਕ ਐਸੀ ਰਹਿਤਲ ਵਾਲਾ ਹੈ ਜਿੱਥੇ ਇੱਕ ਵੱਡਾ ਨੁਕਸਾਨ ਹੋਣ ਦਾ ਡਰ ਹੈ। ਆਮ ਆਦਮੀ ਪਾਰਟੀ 'ਚ ਇਸ ਮਾਮਲੇ 'ਚ ਬਗਾਵਤ ਉੱਠਣ ਦੇ ਕਾਫੀ ਚਾਂਸ ਜਿਹੜੇ ਉਹ ਪੈਦਾ ਹੋ ਗਏ। ਇਹਦੇ ਬਾਰੇ ਗੱਲ ਕਰਦੇ ਹਾਂ, ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਹਰਦੀਪ ਸਿੰਘ ਡਿੰਪੀ ਢਿੱਲੋਂ ਅਕਾਲੀ ਦਲ ਚੋਂ ਇਸ ਕਰਕੇ ਬਾਹਰ ਆ ਗਏ ਕਿ ਉੱਥੇ ਸੁਖਬੀਰ ਬਾਦਲ ਤੇ ਮਨਪ੍ਰੀਤ ਸਿੰਘ ਬਾਦਲ ਆਪਣੀਆਂ ਰਿਸ਼ਤੇਦਾਰੀਆਂ ਨਿਭਾ ਰਹੇ ਸੀ। ਡਿੰਪੀ ਢਿੱਲੋਂ ਦੇ ਇਲਜ਼ਾਮ ਨੇ ਕਿ ਸੁਖਬੀਰ ਬਾਦਲ ਮਨਪ੍ਰੀਤ ਬਾਦਲ ਨੂੰ ਲਿਆ ਰਹੇ ਸੀ। ਉਹਨਾਂ ਨੇ ਤਾਂ ਇਸ ਗੱਲ ਤੋਂ ਦੋਵਾਂ ਨੇ ਨਾ ਕਰਤੀ, ਮਨਪ੍ਰੀਤ ਨੇ ਵੀ, ਸੁਖਬੀਰ ਨੇ ਵੀ। ਮੈਂ ਨਿੱਜੀ ਤੌਰ ਤੇ ਮੰਨਦਾ ਕਿ ਡਿੰਪੀ ਢਿੱਲੋਂ ਇਸ ਮਾਮਲੇ ਨੂੰ ਜਾਣ ਕੇ ਇੱਕ ਕੋਰਾ ਝੂਠ ਬੋਲ ਰਹੇ ਆ ਇਸ ਮਾਮਲੇ ਦੇ ਉੱਤੇ। ਇੱਕ ਝੂਠ ਉਹ ਹੋਰ ਬੋਲ ਰਹੇ ਆ ਕਿ ਉਹਨਾਂ ਨਾਲ ਸੰਪਰਕ ਨਹੀਂ ਸੀ ਹੋਇਆ, ਪਹਿਲੀ ਵਾਰ ਗੱਲ ਹੋਈ ਉਹਨਾਂ ਦੀ। ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੇਰੀ ਪਹਿਲੀ ਵਾਰ ਗੱਲ ਹੁਣ ਮੁੱਖ ਮੰਤਰੀ ਨਾਲ ਹੋਈ ਹੈ ਥੋੜਾ ਸਮਾਂ। ਇਹ ਵੀ ਝੂਠ ਹੈ, ਕਿਉਂਕਿ ਮੇਰੇ ਕੋਲ ਮੰਨੇ ਸੀ ਕਿ ਮੰਤਰੀ ਪੰਜਾਬ ਦੇ ਉਹਨਾਂ ਨਾਲ ਸੰਪਰਕ ਕਰ ਰਹੇ ਨੇ। ਚਲੋ ਇਹ ਅਲੱਗ ਗੱਲ ਹੈ। ਹੁਣ ਗੱਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ 'ਚ ਖਿਲਾਰੇ ਦੀ। ਆਮ ਆਦਮੀ ਪਾਰਟੀ 'ਚ ਖਿਲਾਰਾ ਇਸ ਕਦਰ ਪੈ ਸਕਦਾ ਹੈ ਕਿ ਡਿੰਪੀ ਢਿੱਲੋਂ ਜਿੱਤੀ ਹੋਈ ਬਾਜੀ ਵੀ ਹਾਰ ਸਕਦੇ ਆ। ਆਮ ਆਦਮੀ ਪਾਰਟੀ ਦੇ ਸੰਭਾਵੀ ਉਮੀਦਵਾਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਕਿ ਬਸ ਸਾਡਾ ਤਾਂ ਐਲਾਨ ਹੋਣਾ ਬਾਕੀ ਹੈ, ਉਹ ਸ਼ਸ਼ੋ ਪੰਜ 'ਚ ਨੇ। ਉਹ ਇਸ ਮਾਮਲੇ 'ਚ ਘਬਰਾਏ ਹੋਏ ਵੀ ਨੇ ਤੇ ਚਿੰਤਤ ਵੀ ਨੇ ਤੇ ਉਹ ਇਸ ਮਾਮਲੇ 'ਚ ਬਾਗੀ ਵੀ ਨੇ। ਇਹ ਤਿੰਨੇ ਚੀਜ਼ਾਂ ਉਹ ਕਰ ਰਹੇ ਨੇ। ਹੁਣ ਉਹ ਕੀ ਮਾਮਲਾ ਹੈ ਤੁਹਾਨੂੰ ਦੱਸਦੇ ਹਾਂ। ਹਰਦੀਪ ਸਿੰਘ ਡਿੰਪੀ ਢਿੱਲੋਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿਣ ਉਪਰੰਤ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ, ਜਿਸ ਕਰਕੇ ਹੁਣ ਸਥਾਨਕ ਆਗੂਆਂ 'ਚ ਹਲਚਲ ਮਚ ਗਈ ਹੈ। ਜ਼ਿਕਰਯੋਗ ਹੈ ਕਿ ਗਿੱਦੜਬਾਹਾ ਦੀ ਜਿਮਨੀ ਚੋਣ ਹੋਣ ਕਰਕੇ ਇੱਥੋਂ ਆਪ ਦੇ ਕੁਝ ਆਗੂ ਟਿਕਟ ਆਪਣੀ ਜੇਬ ਵਿੱਚ ਪਾਈ ਫਿਰਦੇ ਖੁਦ ਨੂੰ ਸੰਭਾਵੀ ਉਮੀਦਵਾਰ ਵਜੋਂ ਪੇਸ਼ ਕਰ ਰਹੇ ਸਨ, ਜਿਨ੍ਹਾਂ ਦੇ ਕਈ ਦਿਨਾਂ ਤੋਂ ਹਲਕੇ ਵਿੱਚ ਸਰਗਰਮੀਆਂ ਵੀ ਤੇਜ਼ ਕੀਤੀਆਂ ਹੋਈਆਂ ਸਨ ਤੇ ਆਮ ਲੋਕਾਂ ਨਾਲ ਤਾਲਮੇਲ ਵੀ ਕਰ ਰਹੇ ਸਨ। ਬੀਤੇ ਦਿਨ ਗਿੱਦੜਬਾਹਾ ਦੀ ਸਿਆਸਤ ਵਿੱਚ ਉਸ ਸਮੇਂ ਇੱਕ ਭੁਚਾਲ ਆਇਆ ਜਦੋਂ ਡਿੰਪੀ ਢਿੱਲੋਂ ਨੇ ਅਕਾਲੀ ਦਲ ਨੂੰ ਛੱਡ ਕੇ ਆਪ 'ਚ ਸ਼ਾਮਲ ਹੋਣ ਦੇ ਸੰਕੇਤ ਦਿੱਤੇ। ਲੰਬੇ ਸਮੇਂ ਤੋਂ ਜ਼ਮੀਨੀ ਪੱਧਰ ਤੇ ਆਪ ਨੂੰ ਮਜ਼ਬੂਤ ਕਰਨ ਵਿੱਚ ਲੱਗੇ ਕਈ ਆਗੂਆਂ ਦੇ ਚਿਹਰਿਆਂ ਤੋਂ ਰੌਣਕ ਉੱਡਦੀ ਰਹਿ ਗਈ। ਕੁਝ ਆਗੂਆਂ ਨੇ ਆਪਣਾ ਨਾਂ ਨਾ ਜ਼ਾਹਰ ਕਰਨ ਦੀ ਸ਼ਰਤ ਤੇ ਕਿਹਾ ਕਿ ਹੁਣ ਤਾਂ ਸਿਆਸੀ ਪਾਰਟੀਆਂ ਨੂੰ ਵਰਕਰਾਂ ਦੇ ਕੰਮ ਦੀ ਕਦਰ ਨਹੀਂ ਅਤੇ ਉਹ ਬਸ ਇਹ ਸਮਝ ਰਹੀਆਂ ਨੇ ਕਿ ਜਿਹੜਾ ਆਗੂ ਸੀਟ ਜਿੱਤ ਸਕਦਾ ਹੈ ਉਸ ਨੂੰ ਪਾਰਟੀ ਵਿੱਚ ਸ਼ਾਮਲ ਕਰ ਲਿਆ ਜਾਵੇ, ਭਾਵੇਂ ਉਹ ਕਿਸੇ ਵੀ ਪਾਰਟੀ ਚੋਂ ਲਿਆ ਹੋਵੇ। ਉਹਨਾਂ ਨੇ ਕਿਹਾ ਕਿ ਪਾਰਟੀ ਵੱਲੋਂ ਉਹਨਾਂ ਨੂੰ ਭਰੋਸੇ ਵਿੱਚ ਲਏ ਬਗੈਰ ਹੀ ਆਪਣਾ ਫੈਸਲਾ ਲਿਆ ਗਿਆ ਹੈ ਅਤੇ ਹੁਣ ਉਹਨਾਂ ਦਾ ਵੀ ਅਧਿਕਾਰ ਹੈ ਕਿ ਆਉਣ ਵਾਲੇ ਸਮੇਂ ਵਿੱਚ ਆਪਣਾ ਕੋਈ ਅਲੱਗ ਫੈਸਲਾ ਲੈ ਲੈਣ।
ਸੰਕੇਤ ਸਾਫ਼ ਨੇ। ਇਹ ਗੱਲ ਜਿਹੜੀ ਆਗੂ ਕਹਿ ਰਿਹਾ ਕਿ ਸਾਡਾ ਨਾਂ ਨਾ ਦੱਸਿਆ ਜਾਵੇ, ਉਹ ਆਗੂ ਇਸ ਤੋਂ ਅੱਗੇ ਵੀ ਕੁਝ ਗੱਲਾਂ ਕਹਿੰਦੇ ਆ। ਆਉਂਦੇ ਦਿਨਾਂ 'ਚ ਡਿੰਪੀ ਢਿੱਲੋਂ ਲਈ ਰਾਹ ਇੰਨਾ ਸੌਖਾ ਨਹੀਂ ਹੋਣਾ। ਆਮ ਆਦਮੀ ਪਾਰਟੀ ਕੋਲੇ ਸੱਤਾ ਹੈ, ਜੋ ਬੇਸ਼ੱਕ ਹੈਗੀ ਆ, ਸੱਤਾ ਦੀ ਮਸ਼ੀਨਰੀ ਦੀ ਦੁਰਵਰਤੋਂ ਅਸੀਂ ਜਲੰਧਰ ਉਪ ਚੋਣ 'ਚ ਤੇ ਜਲੰਧਰ ਪੱਛਮੀ ਦੀ ਵਿਧਾਨ ਸਭਾ ਦੀ ਉਪ ਚੋਣ 'ਚ ਦੇਖ ਚੁੱਕੇ ਹਾਂ। ਇਹਦੇ 'ਚ ਕੋਈ ਹੁਣ ਦੋ ਰਾਇਵਾਂ ਨਹੀਂ। ਡਿੰਪੀ ਢਿੱਲੋਂ ਵੀ ਅਜਿਹੀ ਇੱਕ ਤਰ੍ਹਾਂ ਨਾਲ ਕਹਿ ਲਈਏ ਸਿਆਸੀ ਕਿਰਦਾਰ ਦੇ ਮਾਲਕ ਨੇ। ਡਿੰਪੀ ਢਿੱਲੋਂ ਬਾਰੇ ਪਿਛਲੀ ਵਾਰ ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਇਲਜ਼ਾਮ ਲਾਏ ਸੀ, ਉਹ ਅਲੱਗਾ ਗੱਲਾਂ ਰਹਿ ਗਈਆਂ। ਸਵਾਲ ਇਹ ਹੈ ਕਿ ਜਿਹੜੇ ਲੋਕ ਦਰੀਆਂ ਵਿਛਾਉਂਦੇ ਰਹਿ ਗਏ, ਉਹ ਗੱਲ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਵਰਕਰਾਂ ਨੂੰ ਭਮੱਕੜ ਕਹਿੰਦੇ ਆ ਕਿ ਮੇਰੇ ਭਮੱਕੜ। ਹੁਣ ਮਸਲਾ ਇਹ ਹੈ ਕਿ ਭਮੱਕੜ ਬਾਹਰ, ਤਿਤਲੀਆਂ ਅੰਦਰ ਨੇਗੀਆਂ। ਭਮੱਕੜ ਭਮੁੱਕੜ ਨਹੀਂ ਕਿਤੇ ਦਿਖਦੇ, ਸਾਰੀਆਂ ਤਿਤਲੀਆਂ ਨੇ, ਤੁਸੀਂ ਚੱਕ ਕੇ ਦੇਖ ਲਓ। ਡਿੰਪੀ ਢਿੱਲੋਂ, ਮੁੱਖ ਮੰਤਰੀ ਕਹਿੰਦੇ ਹੁੰਦੇ ਆ ਕਿ ਚੰਗੇ ਪਾਰਟੀਆਂ ਦੇ ਚੰਗੇ ਆਗੂ ਲੈ ਲੈਣੇ ਚਾਹੀਦੇ ਆ ਸਾਨੂੰ। ਡਿੰਪੀ ਢਿੱਲੋਂ ਤਾਂ ਸੁਖਬੀਰ ਸਿੰਘ ਬਾਦਲ ਦੀ ਸੱਜੀ ਖੱਬੀ ਬਾਂਹ ਰਹੇ, ਫਿਰ ਉਹ ਤਾਂ ਉਹਨਾਂ ਦੇ ਉਸ ਹਰ ਕੰਮ ਦੇ ਵਿੱਚ ਸ਼ਰੀਕ ਰਹੇ ਜਿਹੜਾ ਬਕੌਲ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨਜਾਇਜ਼ ਸੀ, ਚਾਹੇ ਉਹ ਬੱਸਾਂ ਵਾਲਾ ਕੰਮ ਸੀ, ਚਾਹੇ ਹੋਰ ਇਲਾਕੇ ਦੇ ਅੰਦਰ ਕੰਮ ਸੀ ਉਹਨਾਂ ਦੀ। 2007 ਤੋਂ 2017 ਵਾਲੀ ਸਰਕਾਰ ਤੱਕ 10 ਸਾਲਾਂ ਦੇ ਟਰਨਓਵਰ ਦੇ ਅੰਦਰ ਡਿੰਪੀ ਢਿੱਲੋਂ ਸੁਖਬੀਰ ਬਾਦਲ ਦੇ ਉਸ ਹਰ ਜਾਇਜ਼ ਨਜਾਇਜ਼ ਕੰਮ ਦਾ ਹਿੱਸਾ ਸਨ ਜਿਹੜੇ ਸੁਖਬੀਰ ਬਾਦਲ ਨੇ ਕੀਤੇ, ਖਾਸ ਕਰਕੇ ਟਰਾਂਸਪੋਰਟ ਦੇ ਖੇਤਰ ਦੇ ਅੰਦਰ। ਹੁਣ ਡਿੰਪੀ ਢਿੱਲੋਂ ਨੂੰ ਕਿਹੜੇ ਐਸੇ ਜਲ ਦੇ ਨਾਲ ਧੋ ਕੇ ਮੁੱਖ ਮੰਤਰੀ ਸ਼ਾਮਲ ਕਰਾਉਣਗੇ? ਕਿਹੜਾ ਮੁੱਖ ਮੰਤਰੀ ਨੇ ਐਸਾ ਦੁੱਧ ਲਿਆਂਦਾ ਆ ਜਿਹੜਾ ਕਿ ਡਿੰਪੀ ਢਿੱਲੋਂ ਦੇ ਕੀਤੇ ਪਾਪਾਂ ਨੂੰ ਧੋ ਦੇਗਾ? ਅਸਲ 'ਚ ਮਸਲਾ ਇਹ ਹੈ ਕਿ ਸਰਕਾਰਾਂ ਸੱਤਾ ਤੇ ਸੱਤਾ ਨੂੰ ਸਸਟੇਨ ਕਰਨ ਦੇ ਵੱਲ ਧਿਆਨ ਦਿੰਦੀਆਂ ਨੇ। ਪੰਜਾਬ ਦੇ ਵਿੱਚ ਜੋ ਚੱਲ ਰਿਹਾ ਹੈ ਉਹ ਇੱਕ ਅਲੱਗਾ ਗੱਲ ਹੈ, ਕਾਨੂੰਨ ਦੀ ਵਿਵਸਥਾ, ਅਮਨ ਦੀ ਵਿਵਸਥਾ, ਉਹ ਤਾਂ ਹੁਣ ਤੁਸੀਂ ਗੱਲਾਂ ਛੱਡ ਦਿਓ, ਨਾ ਤਾਂ ਉੱਤੇ ਕੋਈ ਧਿਆਨ ਦੇ ਰਿਹਾ, ਨਾ ਹੀ ਵਿਰੋਧੀ ਧਿਰ ਧਿਆਨ ਦੇ ਰਹੀ ਹੈ। ਵਿਰੋਧੀ ਧਿਰ ਮੂੰਹ 'ਚ ਘੁੰਗਣੀਆਂ ਪਾਈ ਬੈਠੀ ਆ, ਟਵਿੱਟਰ ਤੋਂ ਜਾਂ ਪ੍ਰੈਸ ਨੋਟਾਂ ਤੋਂ ਅੱਗੇ ਵਿਰੋਧੀ ਧਿਰ ਨਹੀਂ। ਕਾਂਗਰਸ ਹਿੰਡਨਬਰਗ ਦੇ ਮਾਮਲੇ ਨੂੰ ਲੈ ਕੇ ਚੰਡੀਗੜ੍ਹ 'ਚ ਡਾਂਗਾ ਖਾ ਲੈਂਦੀ ਆ ਪੁਲਿਸ ਤੋਂ। ਪੰਜਾਬ ਦੇ ਵਿੱਚ ਹੋਈਆਂ ਐਡੀ ਐਡੀਆਂ ਵੱਡੀਆਂ ਘਟਨਾਵਾਂ ਦੇ ਮਾਮਲੇ 'ਚ ਕਿਸੇ ਜ਼ਿਲ੍ਹਾ ਕੋਈ ਹੈੱਡਕੁਆਟਰ ਤੇ ਪ੍ਰਦਰਸ਼ਨ ਨਹੀਂ ਕੀਤਾ ਗਿਆ, ਕਿਸੇ ਬਲਾਕ ਹੈੱਡਕੁਆਟਰ ਤੇ ਪ੍ਰਦਰਸ਼ਨ ਨਹੀਂ ਕੀਤਾ ਗਿਆ। ਤੁਸੀਂ ਵਿਰੋਧੀ ਧਿਰ ਦੀ ਜਿਹੜੀ ਕਹਿ ਲਈਏ ਕਿ ਸੁਸਤਪਣ ਉਹਦਾ ਇਹ ਤੋਂ ਅੰਦਾਜ਼ਾ ਲਾ ਲਓ। ਹੁਣ ਰਹੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਵਰਕਰਾਂ ਦੀ। ਵਰਕਰ ਤਾਂ ਦੇਖੋ ਕਿੰਨਾ ਕੁ ਦਮ ਰੱਖਦੇ ਆ ਤਾਂ ਹੁਣ ਸਮਾਂ ਦੱਸੇਗਾ, ਪਰ ਤੇਵਰ ਬੜੇ ਸਖਤ ਹੈ ਗਿੱਦੜਬਾਹੇ ਦੇ ਉਹਨਾਂ ਆਗੂਆਂ ਤੇ ਵਰਕਰਾਂ ਦੇ ਜਿਹੜੇ ਡਿੰਪੀ ਢਿੱਲੋਂ ਦੇ ਖਿਲਾਫ ਹਮੇਸ਼ਾ ਸਿਆਸੀ ਮੈਦਾਨ ਦੇ ਵਿੱਚ ਉਤਰਦੇ ਰਹੇ। ਅਕਾਲੀ ਸਰਕਾਰਾਂ ਵੇਲੇ ਉਹਨਾਂ ਦਾ ਦਮਨ ਸਹਿੰਦੇ ਰਹੇ, ਅਕਾਲੀ ਸਰਕਾਰ ਵੇਲੇ ਉਹਨਾਂ ਦੀਆਂ ਕੁੱਟ ਕੁਟਾਪਾ ਸਹਿੰਦੇ ਰਹੇ।
ਅਤੇ ਕਾਂਗਰਸ ਸਰਕਾਰ ਵੇਲੇ ਡਿੰਪੀ ਢਿੱਲੋਂ ਦੇ ਉਹਨਾਂ ਕੰਮਾਂ ਦਾ ਵਿਰੋਧ ਕਰਦੇ ਰਹੇ ਜਿਹੜੇ ਕੰਮ ਉਹ ਕਰਦੇ ਸੀ। ਇਸ ਸਭ ਦੇ ਬਾਵਜੂਦ ਜੇਕਰ ਡਿੰਪੀ ਢਿੱਲੋਂ ਨੂੰ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾ ਕੇ ਵਰਕਰਾਂ ਦੇ ਸਿਰ ਤੇ ਬਿਠਾਇਆ ਜਾਂਦਾ ਹੈ, ਤੇ ਇਹਦਾ ਨਤੀਜਾ ਹੁਣ ਇਹ ਤਾਂ ਵਰਕਰ ਦੇਖ ਲੈਣ ਕਿ ਉਹਨਾਂ ਨੇ ਕੀ ਕਰਨਾ ਹੈ, ਕਿ ਉਹਨਾਂ ਨੇ ਦੜ ਵੱਟ ਕੇ ਚੁੱਪ ਕਰਕੇ ਡਿੰਪੀ ਢਿੱਲੋਂ ਦੇ ਨਾਲ ਤੁਰਨਾ ਹੈ ਜਾਂ ਫਿਰ ਬਗਾਵਤ ਕਰਨੀ ਹੈ। ਮੇਰੇ ਹਿਸਾਬ ਦੇ ਨਾਲ ਵਰਕਰਾਂ ਨੂੰ ਆਪਣੇ ਸਵੈਮਾਨ ਤੋਂ ਵੱਧ ਹੋਰ ਕੁਝ ਨਹੀਂ ਸੋਚਣਾ ਚਾਹੀਦਾ।